ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਹਾਂ ਅਮਰ ਹਸਪਤਾਲ ਵੱਲ ਪਟਿਆਲੇ। ਤੁਸੀਂ ਸਾਹਮਣੇ ਦੇਖ ਸਕਦੇ ਹੋ ਅਮਰ ਹਸਪੀਟਲ ਹੈਗਾ ਆ, ਦੇਖੋ। ਤੇ ਤੁਸੀਂ ਇੱਕ ਚੀਜ਼, ਮੈਂ ਇੱਥੇ ਇੱਕ ਚੀਜ਼ ਨੋਟ ਕੀਤੀ ਆ ਕਿ ਤੁਸੀਂ ਖੁਦ ਦੇਖੋ ਕਿ ਐਡਾ ਵੱਡਾ ਹਸਪੀਟਲ ਆ ਯਾਰ, ਕਿੰਨੇ ਇੱਥੇ ਪੇਸ਼ੈਂਟ ਆਉਂਦੇ ਨੇ, ਕਿੰਨੇ ਮਰੀਜ਼ ਆਉਂਦੇ ਨੇ, ਕਿੰਨਾ ਇਹਨਾਂ ਨੂੰ ਪੈਸਾ ਇਹ ਚੀਜ਼ ਮਰੀਜ਼ ਦੇ ਉੱਪਰ ਪੇਸ਼ੈਂਟ ਤੋਂ ਲੈਂਦੇ ਨੇ, ਪਰ ਇਹ ਖੁਦ ਹੀ ਪਾਰਕਿੰਗ ਨਹੀਂ ਬਣਾ ਸਕਦੇ। ਤੁਸੀਂ ਬਾਹਰ ਗੱਡੀਆਂ ਦੇ ਹਾਲਾਤ ਦੇਖੋ, ਪੂਰੀ ਸੜਕਾਂ ਦੇ ਦੋ ਦੋ ਤਿੰਨ ਤਿੰਨ ਲਾਈਨਾਂ ਬਣ ਚੁੱਕੀਆਂ ਨੇ। ਜਿਹੜੇ ਆਮ ਰਾਹਗੀਰ ਨੇ ਉਹਨਾਂ ਨੂੰ ਇੰਨੀ ਕੁ ਪਰੇਸ਼ਾਨੀ ਆ ਰਹੀ ਹੈ ਗੱਡੀਆਂ ਨੂੰ। ਦੇਖੋ ਆਹ ਗੱਡੀ ਕਿੱਥੇ ਖੜ੍ਹੀ ਹੈ, ਆਲਟੋ ਕਿੱਥੇ ਖੜ੍ਹੀ ਹੈ, ਹੈ ਨਾ? ਤੇ ਇੰਨਾ ਕੁ ਜ਼ਿਆਦਾ ਦਿੱਕਤ ਪਰੇਸ਼ਾਨੀ ਹੋਈ ਪਈ ਹੈ, ਨਾ ਤਾਂ ਇਸ ਚੀਜ਼ ਵੱਲ ਕੋਈ ਪ੍ਰਸ਼ਾਸਨ ਧਿਆਨ ਦੇ ਰਿਹਾ ਤੇ ਨਾ ਹੀ ਇਹ ਜਿਹੜੇ ਹਸਪੀਟਲ ਵਾਲਾ ਮੈਨੇਜਮੈਂਟ ਆ ਉਹ ਕੋਈ ਇਹ ਚੀਜ਼ ਵੱਲ ਦੇਖ ਰਿਹਾ। ਤੁਹਾਨੂੰ ਮੈਂ ਨਾਲ ਨਾਲ ਥੋੜ੍ਹਾ ਜਿਹਾ ਹੋਰ ਦਿਖਾਉਂਦਾ, ਅੱਗੇ ਚੱਲ ਕੇ ਦੇਖੋ ਤੁਸੀਂ, ਆਹ ਬਾਈਕ ਦੇਖੋ ਕਿੱਥੇ ਤੱਕ, ਸੜਕ ਦੇ ਕਿੱਥੇ ਤੱਕ ਆਏ ਹੋਏ ਨੇ। ਦੇਖੋ ਬਿਲਕੁਲ ਮਤਲਬ ਇੱਕ ਗੱਡੀ ਨਿਕਲਣ ਜੋਗੀ ਜਗ੍ਹਾ ਰਹਿ ਗਈ, ਬਾਕੀ ਇੱਥੇ ਕੁਛ ਨਹੀਂ ਹੈਗਾ। ਸੋ ਮੈਂ ਇਹ ਬੇਨਤੀ ਕਰਦਾ, ਜੇਕਰ ਪ੍ਰਸ਼ਾਸਨ, ਇਹ ਵੀਡੀਓ ਪ੍ਰਸ਼ਾਸਨ ਤੱਕ ਜਾਂਦੀ ਆ, ਕਿ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ। ਤੁਸੀਂ ਅੱਗੇ ਦੇਖ ਸਕਦੇ ਹੋ, ਇਸ ਸਾਈਡ ਦੇਖ ਲਓ ਤੁਸੀਂ, ਤੇ ਇਸ ਤੋਂ ਦੂਜੀ ਸਾਈਡ ਤੁਸੀਂ ਇੱਧਰਲੀ ਸਾਈਡ ਦੇਖੋਗੇ, ਉਹ ਸਾਹਮਣੇ ਦੇਖ ਲਓ, ਪੂਰਾ ਇੱਕ ਲਾਈਨ ਦੇ ਤੁਸੀਂ ਗੱਡੀਆਂ ਦੀ ਪਾਰਕਿੰਗ ਲੱਗੀ ਹੋਈ ਦੇਖ ਰਹੇ ਹੋ, ਜਿਹੜੀ ਕਿ ਬਹੁਤ ਜ਼ਿਆਦਾ ਗਲਤ ਆ। ਇਹੀ ਆਮ ਜਿਹੜੇ ਨੁਕਸਾਨ ਹੋਣ ਦਾ ਜਿਹੜਾ ਕਾਰਨ, ਰੀਜ਼ਨ ਬਣਦੇ ਨੇ। ਇੱਧਰ ਦੇਖ ਤੁਸੀਂ, ਇੱਧਰ ਜਾਮ ਲੱਗ ਚੁੱਕੇ ਆ, ਕਿਉਂਕਿ ਅੱਗੇ ਰਸਤਾ ਹੀ ਨਹੀਂ ਹੈਗਾ ਗੱਡੀਆਂ ਦਾ, ਗੱਡੀਆਂ ਨਿਕਲਣ ਨੂੰ ਰਸਤਾ ਹੀ ਨਹੀਂ ਹੈਗਾ। ਸੋ ਬਹੁਤ ਇਸ ਚੀਜ਼ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਇੱਕ ਗੱਲ ਹੈ, ਲੋੜ ਹੈ, ਤੇ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਜਾਵੇ ਤਾਂ ਇਹ ਜਿਹੜੀਆਂ ਨਜਾਇਜ਼ ਇੱਥੇ ਗੱਡੀਆਂ ਪਾਰਕਿੰਗ ਖੜ੍ਹੀਆਂ ਨੇ, ਹਸਪੀਟਲ ਵਾਲਿਆਂ ਨੂੰ ਵੀ ਕਿਹਾ ਜਾਵੇ ਪਾਰਕਿੰਗ ਦਾ ਇੰਤਜ਼ਾਮ ਕਰਨ, ਤੇ ਇਹ ਜਿਹੜਾ ਸੜਕ ਦੇ ਆਲੇ ਦੁਆਲੇ ਵਾਹਨ ਖੜ੍ਹੇ ਨੇ, ਇਹਨਾਂ ਨੂੰ ਦੂਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।